ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਤਲਵੰਡੀ ਸਾਬੋ ਦਮਦਮਾ ਸਾਹਿਬ। ਟਰੈਕਟਰ ਮੰਡੀ ਹਰ ਬੁੱਧਵਾਰ ਲੱਗਦੀ ਆ। ਤੇ ਬਾਈ ਜਸਵੀਰ ਨਾਲ ਕਰਾਉਣਾ ਤੁਹਾਡੀ ਗੱਲਬਾਤ। ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ। ਤੇ ਹੋਰ ਜਸਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਜਮਾ ਓਕੇ ਆ।
ਹਾਂਜੀ।
ਤੇ ਤੁਹਾਨੂੰ ਏਸੀ ਬਾਰੇ ਦੱਸੋ ਕਿਵੇਂ ਕੁਛ ਆ?
ਇਹ ਸੀ ਚਾਰੇ ਟਾਇਰ ਨਵੇਂ ਆ ਜੀ, 350 ਇੰਨੇ ਜੀ ਟਰੈਕਟਰ ਆ।
ਹਾਂਜੀ ਹਾਂਜੀ, ਚਾਰੇ ਟਾਇਰ ਜਮਾ ਬਿਲਕੁਲ ਨਵੇਂ ਆ ਹਨਾ।
ਹਾਂ ਹਾਂਜੀ।
ਆਦੇ 13 ਸੀ 28 ਦੇ। ਤੇ ਬਹੁਤ ਸੋਹਣਾ ਟਰੈਕਟਰ, ਡੰਡਾ ਫੱਟੀ ਛੱਟਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ ਭਰਾ ਮੇਰੇ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ ਕਿਸੇ।
ਆ ਵੀ ਨਹੀਂ ਲਈਆਂ ਮੂੰਹ ਨਹੀਂ ਆ।
ਹਾਂ, ਨਵੇਂ ਟਾਇਰ ਆ ਯਾਰ, ਨਵੇਂ ਟਾਇਰ ਬਿਲਕੁਲ, ਫੱਟੀ ਵੀ ਨਵੀਂ ਮਗਰਲੀ। ਆਹ ਦੇਖ ਲਓ, ਕੋਕਾ ਪੀਸ ਹੀ ਆ ਯਾਰ। ਹਰਿਆਣਾ ਨੰਬਰ ਹੈ ਭਰਾ ਮੇਰੇ। ਤੇ ਨਵੇਂ ਟਾਇਰ ਆ ਦੇਖ ਲਓ, ਜਮਾ ਕੋਕਾ ਪੀਸ, ਮਗਰੈੜ ਮਗਰੂੜ ਕਿਸੇ ਪਾਸੇ ਤਿਉ ਨਹੀਂ ਲੱਗਾ ਟਰੈਕਟਰ ਦੇ। ਸੋਹਣਾ ਟਰੈਕਟਰ ਆ, ਸੈਂਟਰ ਗੇਅਰ ਆ। ਤੇ ਕਿਹੜਾ ਮਾਡਲ ਹੈ ਜਸਵੀਰ ਇਹ?
ਇਹ 16।
16 ਮਾਡਲ ਹੈ।
ਹਾਂ।
ਇਹਦੇ ਲੋਨ ਫਾਈਨੈਂਸ ਹੋ ਜੂਗਾ ਤੇ
ਯਾਰ ਪੁੱਛਣਾ ਪਊ ਬੈਂਕ ਚ ਬਾਈ ਯਾਰ।
16 ਤੇ ਤਾਂ ਹੋ ਜੂਗਾ ਯਾਰ।
ਲੱਖ 1.5 ਲੱਖ ਰੁਪਈਆ ਹੋ ਜਾਊਗਾ।
ਹਾਂ, ਹਰਿਆਣਾ ਨੰਬਰ ਆ, 16 ਮਾਡਲ ਆ, 2,90,000 ਡਿਮਾਂਡ ਆ ਹਨਾ,
2,70,000 ਦਾ ਟਰੈਕਟਰ ਦੇ ਦਾਂਗੇ।
2,70,000 ਦਾ।
ਹਾਂ।
ਤੇ ਦੇਖ ਲਓ ਭਰਾ ਮੇਰੇ, ਬਹੁਤ ਸੋਹਣਾ ਟਰੈਕਟਰ ਪਿਆ। ਤੇ ਇੱਧਰ ਆ ਗਿਆ ਸੋਨਾਲੀਕਾ 750, ਟਾਇਰ ਟੂਰ ਦੇ।
750 55 ਹਾਰਸ ਪਾਵਰ ਵਾਲਾ ਟਰੈਕਟਰ ਹੈ, ਵੇਟ ਬੂਟ ਲੱਗੇ।
ਅੱਛਾ, ਪੇਟ ਰੀਜਨਲ ਲੱਗਿਆ ਭਰਾ ਮੇਰੇ, MRF ਦੇ ਟਾਇਰ ਆ, ਨਵੇਂ ਟਾਇਰ ਪਏ ਨੇ ਜਮਾ।
ਹਾਂ ਹਾਂ।
ਆਹ ਦੇਖ ਲਓ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ। ਟਰੈਕਟਰ ਦੇਖੋ ਯਾਰ, ਡਬਲ ਡਿਸਟ੍ਰੀਬਿਊਟਰ ਲੱਗਿਆ, ਐ ਜਮਾ ਕੋਕਾ ਪੀਸ ਹੀ ਆ ਯਾਰ। ਕਿਸੇ ਪਾਸੇ ਨਾ ਟਰੈਕਟਰ ਦੇ ਭਰਾ ਮੇਰੇ ਝਰੀਟ ਨਹੀਂ ਲੱਗੀ।
19 ਦੇ ਲਾਸਟ ਦੇ ਆ।
19 ਦੇ ਲਾਸਟ ਦੇ।
ਹਾਂ, 12ਵੇਂ ਮਹੀਨੇ ਦਾ ਨਿਕਲਿਆ।
ਆਹ ਵੇਖ ਲਓ, ਸਾਈਡ ਗੇਅਰ ਆ,
3 ਸਪੀਡ ਕੀਤਾ ਹੋਇਆ ਬੰਦੇ ਨੇ।
3 ਸਪੀਡ ਕਰਿਆ ਇਹ।
ਹਾਂ,
ਅੱਛਾ ਠੀਕ ਆ, ਏਜੰਸੀ ਕਰਨੀ ਨਹੀਂ ਆਇਆ ਸੀ।
ਏਜੰਸੀ ਕਰਨੇ।
ਪਾਵਰ ਸਟੀਅਰਿੰਗ ਆ, ਨਵੇਂ ਟਾਇਰ ਆ ਮੂਹਰੇ ਵੀ, ਤੇ ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ।
19 ਦੇ ਲਾਸਟ ਤੇ ਆ।
ਇਹ ਵੀ ਹਰਿਆਣਾ ਨੰਬਰ ਆ ਨਾ।
ਹਾਂ, ਹਰਿਆਣਾ ਆਪਣੇ ਕੋਲ ਲਗਭਗ ਸਾਰੇ ਹਰਿਆਣੇ ਨੂੰ।
ਹਾਂ, 19 ਮਾਡਲ ਆ, 5,35,000 ਡਿਮਾਂਡ ਆ ਨਾ। ਕਿੰਨੇ ਦਾ ਛੱਡ ਦਾਂਗੇ ਆਪਾਂ?
5,10,000 ਦਾ ਟਰੈਕਟਰ ਦੇ ਦਾਂਗੇ।
5,10,000 ਦਾ। ਪੂਰਾ ਸੋਹਣਾ ਟਰੈਕਟਰ ਪਿਆ, ਦੇਖ ਲਓ ਭਰਾ ਮੇਰੇ। ਰਿੰਬ ਰੁੰਬ ਨਾ ਐ ਜਮਾ ਕਿਸੇ ਪਾਸੇ ਵੀ ਝਰੀਟ ਨਹੀਂ ਲੱਗੀ। ਵੇਟ ਬੂਟ ਸਾਰਾ ਓਰੀਜਨਲ ਆ ਸਮਾਨ, ਕੋਕਾ ਪੀਸ ਆ। ਪਤਾ ਨਹੀਂ ਬਾਈ ਕਿੱਥੋਂ ਭਾਲ ਕੇ ਲਿਆਉਂਦੇ ਨੇ, ਕਿੱਥੋਂ ਨਾ। ਤੇ ਤੁਸੀਂ ਹਾਰ ਪਾ ਕੇ ਲੈ ਜਾਓ, ਕੋਈ ਦੱਸ ਨਹੀਂ ਸਕਦਾ ਵੀ ਮੰਡੀ ਤੋਂ ਲਿਆਂਦਾ ਕਿ ਮੇਲੇ ਤੋਂ ਲਿਆਂਦਾ। ਟਰੈਕਟਰ ਦੀ ਕੰਡੀਸ਼ਨ ਦੇਖੋ ਤੁਸੀਂ ਯਾਰ, ਸ਼ੀਸ਼ੇ ਵਾਂਗੂ ਚਮਕਦਾ ਪਿਆ। ਆਹ ਦੇਖ ਲਓ, ਸ਼ੀਸ਼ੇ ਵਾਂਗੂ ਚਮਕਦਾ ਭਰਾ ਮੇਰੇ। ਅੱਗੇ ਆ ਗਿਆ 35 ਵਾਲਾ, ਇਹ ਜਮਾ ਉਦੋਂ ਵੀ ਕਸਰਾਂ ਕੱਢ ਰੱਖੀਆਂ ਨਾ ਓਏ।
ਹਾਂ, 22 ਮਾਡਲ ਆ ਵੀ।
ਹਾਂ, ਕੋਈ ਦੱਸ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਨਾ। ਆਹ ਦੇਖ ਲਓ, ਰਿੰਬ ਰੁੰਬ ਜਮਾ ਯਾਰ ਸ਼ੀਸ਼ੇ ਵਾਂਗੂ ਚਮਕੀ ਜਾਂਦਾ, ਵਿੱਚ ਮੂੰਹ ਦਿਸੀ ਜਾਂਦਾ ਭਰਾ ਮੇਰੇ। ਆਹ ਦੇਖੋ, ਬੈਟਰੀ ਬੂਟਰੀ ਸਾਰਾ ਕੁਝ ਨਵਾਂ ਜੰਗਾੜ ਆ, ਸਾਈਡ ਗੇਅਰ ਆ, ਟਾਇਰ ਬਿਲਕੁਲ ਨਵੇਂ ਆ,
ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਡਬਲ ਡਿਸਟ੍ਰੀਬਿਊਟਰ ਆ। ਕਿੰਨਾ ਕੁ ਚੱਲਿਆ ਇਹ?
ਇਹ 600 ਘੰਟਾ ਚੱਲਿਆ।
600 ਘੰਟਾ ਚੱਲਿਆ ਭਰਾ ਮੇਰੇ ਕੁੱਲ। ਆਹ ਵੇਖੋ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖੋ ਯਾਰ, ਪਤਾ ਨਹੀਂ ਕਿੱਥੇ ਦਾ ਬਾਈ ਨੇ ਸਾਂਭ ਕੇ ਰੱਖਿਆ ਸੀ, ਕਿੱਥੇ ਨਾ ਹਨਾ।
ਬੜਾ ਸੋਹਣਾ ਟਰੈਕਟਰ ਪਿਆ ਭਰਾ ਮੇਰਾ।
ਇਹ ਬੰਦੇ ਨੇ ਮਾੜਾ ਮੋਟਾ ਕੰਮ ਲੈਤਾ ਯਾਰ ਇਹ।
ਇਹ ਮੈਨੂੰ ਤਾਂ ਲੱਗਦਾ ਤੋਰੇ ਫੇਰੇ 'ਚ ਹੀ ਚਲਾਇਆ।
ਤੋਰੇ ਫੇਰੇ ਖਾਤਰ ਰੱਖਿਆ। ਹਾਂ, ਤੋਰੇ ਫੇਰੇ ਖਾਤਰ ਰੱਖਿਆ।
ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ, ਪਾਵਰ ਸਟੀਅਰਿੰਗ ਆ।
ਆ ਪੂਰੇ ਪੂਰੇ 70-80 ਕਿੱਲਿਆਂ ਵਾਲੇ ਮਾਲਕ ਕੋਲੇ ਸੀ।
ਐ ਜਮਾ ਅੱਛਾ,
ਤੋਰੇ ਫੇਰੇ ਨੂੰ ਨੀਰਾ ਚਾਰਾ ਲਿਆਉਂਦਾ ਹੁੰਦਾ ਸੀ ਤੇ।
ਠੀਕ ਆ। ਤੇ ਆ ਦੇਖ ਲਓ, ਜਮਾ ਨਾ ਸ਼ੀਸ਼ੇ ਵਾਂਗੂ ਚਮਕਦਾ, 22 ਮਾਡਲ ਆ ਭਰਾ ਮੇਰੇ। ਇਹ ਹਰਿਆਣਾ ਨੰਬਰ ਹੈ ਕਿ ਪੰਜਾਬ ਆ?
ਹਰਿਆਣਾ, HR 44।
ਅੱਛਾ, ਤੇ ਇਹਦਾ ਮੰਨ ਕੇ ਚੱਲ ਐਨਓਸੀ ਵੀ ਮਿਲ ਜੂ ਹਨਾ?
1121 ਨੰਬਰ ਹੈ। ਹਾਂ ਹਾਂ, ਮਿਲ ਜੂ, ਲੋਨ ਵੀ ਹੋ ਜੂ।
4,95,000 ਡਿਮਾਂਡ ਆ ਇਹਦੀ। ਕਿੰਨਾ ਕਿੰਨਾ ਛੱਡ ਦਾਂਗੇ?
ਇਹ 4,70,000 ਦਾ ਟਰੈਕਟਰ ਦੇ।
4,70,000 ਦਾ ਰੇਟ ਛੱਡ ਦਾਂਗੇ। ਤੇ ਅੱਗੇ ਸੋਨਾਲੀਕਾ।
ਨਾ ਹੀ ਹੈ।
ਅੱਛਾ, ਤੇ ਬਾਈ ਕੋਲੇ ਤਿੰਨ ਚਾਰ ਟਰੈਕਟਰ ਆ ਨਾ, ਤੇ ਬਹੁਤ ਸੋਹਣਾ ਡੰਡਾ ਫੱਟੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਲੋਨ ਫਾਈਨੈਂਸ ਵੀ ਹੋ ਜੂ ਇਹ ਤਾਂ ਨਾ?
ਹਾਂ, ਹੋਊਗਾ ਜੀ, ਹੋਊਗਾ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਪੂਰਾ।
ਹਾਂ ਹਾਂ, ਪੁਰਾਣੇ ਤਾਂ ਆਪਣੇ ਸਾਰੇ ਟਰੈਕਟਰਾਂ 'ਚ ਕੱਟੇ ਜਾਣਗੇ।
ਹਾਂ, ਉਹ ਜਿਹੇ ਭਾਅ ਨਾ, ਜੇ ਅਗਲੇ ਦਾ ਵਿਕਦਾ ਤਾਂ ਵੇਚ ਕੇ ਪੈਸੇ ਦੇ ਦੇ ਹਨਾ।
ਹਾਂ ਜੀ। ਹਾਂ।
ਤੇ ਬਹੁਤ ਸੋਹਣੇ ਟਰੈਕਟਰ। ਤੇ ਆਪਣਾ ਨੰਬਰ ਬੋਲ ਦੇ ਜੇ ਵੀਰ।
9518468002।
9518468002।
ਆਪਣੇ ਸਰਦੂਲਗੜ੍ਹ ਟਰੈਕਟਰ ਖੜੇ ਹੁੰਦੇ ਆ, ਜੌਂਡੀਅਰ ਏਜੰਸੀ ਦੇ ਜਮਾ ਸਾਹਮਣੇ।
ਹਾਂਜੀ, ਜੌਂਡੀਅਰ ਏਜੰਸੀ ਦੇ ਸਾਹਮਣੇ ਸਰਦੂਲਗੜ੍ਹ।
ਹਾਂ
ਠੀਕ ਆ। ਤੇ ਤਲਵੰਡੀ ਸਾਬੋ ਆਪਾਂ ਮੇਲਾ ਲਾਉਂਦੇ ਆ, ਮੰਨ ਕੇ ਚੱਲ ਪੰਪ ਦੇ ਸਾਹਮਣੇ ਹਨਾ, ਪੰਪ ਦੇ ਸਾਹਮਣੇ ਮੰਡੀ ਲੱਗਦੀ ਆ ਆਪਣੀ।
ਹਾਂ।
ਤੇ ਬਾਈ ਕੋਲੇ ਘੈਂਟ ਟਰੈਕਟਰ ਆ ਭਰਾ ਮੇਰਿਓ, ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਬਾਕੀ ਭਰਾ ਮੇਰਿਓ ਫੋਨ ਉਹੀ ਕਰਿਓ ਜਿਹਨੇ ਟਰੈਕਟਰ ਲੈਣਾ, ਐਵੇਂ ਬਾਈ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਈ ਲੋੜ ਨਹੀਂ। ਜਿਹੜੇ ਬਾਈ ਨੇ ਟਰੈਕਟਰ ਲੈਣਾ ਫੋਨ ਉਹੀ ਕਰਿਓ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।